ਤਕਰੀਬਨ 2007 ਤੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਰਹੇ ਹਾਂ, ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਰਹੇ ਹਾਂ। ਤੇ ਇਹ ਜੋ ਪਿਛਲੇ ਸਮੇਂ ਦੇ ਅਨੁਸਾਰ ਹੈ, ਉਹ ਹੈਗਾ ਇਹ 5 ਜੁਲਾਈ ਦਾ। ਜੋ ਸ਼੍ਰੋਮਣੀ ਕਮੇਟੀ ਮਨਾ ਰਹੀ ਆ, ਉਹ ਕਦੇ 22 ਜੂਨ ਆ ਗਿਆ, ਕਦੇ 18 ਜੂਨ ਆ ਗਿਆ, ਕਦੇ ਕੁਛ ਆ ਗਿਆ। ਪਰ ਅਸੀਂ ਆਪਣੇ ਗੁਰੂਆਂ ਦੇ ਜੋ ਜਨਮ ਦਿਹਾੜੇ ਨੇ, ਅਸੀਂ ਕਹਿੰਦੇ ਆ ਵੀ ਉਸੇ ਜਨਮ ਦਿਹਾੜੇ ਨੂੰ ਮਨਾਈਏ ਜਿਹੜਾ ਉਹਨਾਂ ਦਾ ਅਸਲੀ ਆ। ਅਸੀਂ ਆਪਣੇ ਜਨਮ ਦਿਹਾੜੇ ਜਿਹੜੀਆਂ ਤਰੀਕਾਂ ਨੇ, ਉਸੇ ਤਰੀਕਾਂ ਨੂੰ ਮਨਾ ਰਹੇ ਹਾਂ। ਗੁਰੂਆਂ ਨੂੰ ਅਸੀਂ ਅੱਗੇ ਪਿੱਛੇ ਕਰਨ ਲੱਗੇ। ਸਾਡੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਆ ਵੀ ਪ੍ਰਧਾਨ ਸਾਹਿਬ, ਜਿਹੜੇ ਜਨਮ ਦਿਹਾੜੇ ਨੇ ਗੁਰੂਆਂ ਦੇ, ਉਸੇ ਤਰੀਕਾਂ ਨੂੰ ਮਨਾਓ ਤਾਂ ਕਿ ਪਬਲਿਕ ਨੂੰ ਵੀ, ਬੱਚਿਆਂ ਨੂੰ ਵੀ, ਸਾਡੇ ਨੂੰ ਆਉਣ ਵਾਲੇ ਉਹਨਾਂ ਨੂੰ ਪਤਾ ਲੱਗੇ ਵੀ ਅਸਲੀ ਤਰੀਕਾ ਕੀ ਨੇ। ਤੇ ਬਾਕੀ ਜੋ ਤੁਸੀਂ ਦੇਖ ਰਹੇ ਹੋ ਵੀ ਪੂਰੀ ਸ਼ਰਧਾ ਨਾਲ ਲੋਕੀ ਮਿੱਸੇ ਪ੍ਰਸ਼ਾਦੇ, ਦਹੀਂ, ਲੱਸੀ, ਅਚਾਰ, ਪਿਆਜ਼ ਸਾਰਾ ਕੁਝ ਲਿਆ ਰਹੇ ਨੇ। ਪੂਰੀ ਸ਼ਰਧਾ ਨਾਲ ਲੋਕਾਂ ਨੇ ਉਹ ਕਰ ਰਹੇ ਨੇ। ਛਬੀਲ ਚੱਲ ਰਹੀ ਆ ਤੇ ਉੱਧਰ ਗੁਰੂ ਕਾ ਲੰਗਰ ਚੱਲ ਰਿਹਾ। ਸਾਰੇ ਸਹਿਯੋਗੀ ਜਿਹੜੇ ਸਾਡੇ ਭੈਣ ਭਾਈ ਨੇ, ਬਾਕੀ ਜੋ ਪਬਲਿਕ ਆਈ ਆ, ਉਹਨਾਂ ਦੇ ਸਹਿਯੋਗ ਨਾਲ SGPC ਦੇ ਜੋ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨੇ, ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਵਾਲੇ, ਉਹਨਾਂ ਦੇ ਸਹਿਯੋਗ ਨਾਲ ਅਸੀਂ ਹਰ ਸਾਲ ਇਹ ਪ੍ਰੋਗਰਾਮ ਮਨਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਲੰਗਰ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਸੇਵਾ ਨਿਭਾਈ ਜਾ ਰਹੀ ਹੈ, ਜਿਵੇਂ ਕਿ ਅੱਖਾਂ ਦਾ ਕੈਂਪ ਵਗੈਰਾ?
ਅੱਖਾਂ ਦਾ ਕੈਂਪ ਵੀ ਕੀਤਾ ਹੈ ਜੀ, 3 ਦਿਨ ਲਗਾਤਾਰ ਚੱਲਿਆ। ਅਸੀਂ ਇਸ ਵਾਰ ਆਪਣਾ ਗੁਰਮਤਿ ਦਾ ਪੇਪਰ ਵੀ ਲਿਆ ਜੀ ਤੇ ਸਾਡੀ ਅਪਰੋਚ ਆ ਵੀ ਗਾਂਹ ਨੂੰ ਅਸੀਂ ਹੋਰ ਕੋਈ ਉਪਰਾਲਾ ਕਰੀਏ, ਜਿਵੇਂ ਕਿਸੇ ਗਰੀਬ ਲੜਕੀ ਦਾ ਵਿਆਹ ਕਰੀਏ ਤੇ ਮਹਾਰਾਜ ਸਾਨੂੰ ਬਲ ਬਖਸ਼ੇ, ਅਸੀਂ ਅਗਲੇ ਸਾਲ ਗਰੀਬ ਲੜਕੀ ਦਾ ਵਿਆਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਅੱਜ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਕਿ ਬਹੁਤ ਜ਼ਿਆਦਾ ਪਿਛਲੇ ਸਾਲਾਂ ਤੋਂ ਸੰਗਤ ਦੇ ਸਹਿਯੋਗ ਨਾਲ ਹਰੇਕ ਸਾਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇੱਥੇ ਠਾਠਾਂ ਮਾਰਦਾ ਇਕੱਠ ਹਰੇਕ ਸਾਲ 5 ਜੁਲਾਈ ਨੂੰ ਹੁੰਦਾ ਤੇ ਇਹ ਪਿਛਲੇ ਕਈ ਸਾਲਾਂ ਤੋਂ ਨਿਰੰਤਰ ਚੱਲ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਅੱਖਾਂ ਦਾ ਕੈਂਪ ਲੱਗਿਆ ਤੇ ਸੰਗਤਾਂ ਵਾਸਤੇ ਲੰਗਰ ਲੱਗੇ ਨੇ ਤੇ ਅੱਜ ਬਹੁਤ ਜ਼ਿਆਦਾ ਖੁਸ਼ੀ ਦਾ ਦਿਹਾੜਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਮੀਰੀ ਪੀਰੀ ਦੇ ਪਾਤਸ਼ਾਹ ਪ੍ਰਕਾਸ਼ ਪੁਰਬ ਦੀ ਸਾਰੀਆਂ ਸਮੂਹ ਸੰਗਤਾਂ ਨੂੰ ਜੋ ਇਸ ਗੁਰਪੁਰਬ ਵਿੱਚ ਸ਼ਾਮਲ ਹੋਈਆਂ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰਿਆਂ ਦੇ ਪਰਿਵਾਰਾਂ 'ਚ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਕਿਰਪਾ ਕਰੇ, ਨਾਮਦਾਨ ਬਖਸ਼ੇ, ਸਿੱਖੀ ਨਾਮ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।